ਚਲਾ ਗਿਆ ਸੀ, ਮੁੜ ਕੀ ਹੋਇਆ?
ਤੇਰੇ ਆਪ ਜਾਣ ਦੇ ਹਾਲਾਤ ਨਹੀਂ ਨਾ ਲੱਗਦੇ।
ਤੇਰੀ ਵੀ ਸਮਝ ਨਹੀਂ ਆਉਂਦੀ। ਤੂੰ ਮੈਨੂੰ ਪਿਆਰ ਕਰਦਾ ਹੈ ਕਿ ਨਫ਼ਰਤ?
ਤੈਨੂੰ ਕੀ ਲੱਗਦਾ?
ਨਫ਼ਰਤ ਤਾਂ ਨਹੀਂ ਲੱਗਦੀ।
ਦੇਖ ਤਾਂ ਸਾਲੇ ਕਿੱਦਾਂ ਪਏ ਹੋ ਆ, ਜਿੱਦਾਂ ਕਮੇਟੀ ਵਾਲਿਆਂ ਕੁੱਤੇ ਮਾਰ ਕੇ ਸਿੱਟੇ ਹੁੰਦੇ ਆ। ਸਾਲਿਓ ਹੈਗੇ ਆ ਕਿ ਮਰ ਗਏ ਆ? ਓ ਗੁੱਲੀ, ਓ ਗੁੱਲੀ, ਉੱਠ ਖੜ੍ਹ, ਤੇਰੇ ਘਰ ਤੇ ਫੋਨ ਆਇਆ ਵਾ।
ਹਾਂ, ਘਰਦਿਆਂ ਨੇ ਲਾਟਰੀ ਦੇ ਪੈਸੇ ਫੋਨਾਂ ਤੇ ਖਰਚ ਦੇਣੇ ਆ ਮੈਨੂੰ ਲੱਗਦਾ।
ਸ਼ਕਲਾਂ ਨਹੀਂ ਦੇਖਦੇ ਆਪਣੀਆਂ।
ਹੈਲੋ।
ਵੀਰੇ, ਲਾਟਰੀ ਦੀ ਟਿਕਟ ਕਿੱਥੇ ਰੱਖੀ ਹੈ? ਲੱਭਦੀ ਨਹੀਂ ਪਈ।
ਘਰੇ ਹੀ ਹੋਣੀ ਆ ਜਸਮੀਤ।
ਸਾਰਾ ਘਰ ਛਾਨ ਮਾਰਿਆ, ਸਾਨੂੰ ਤਾਂ ਕਿਤੇ ਨਹੀਂ ਲੱਭੀ। ਯਾਦ ਕਰ, ਕਿੱਥੇ ਰੱਖੀ ਹੈ? ਵੀਰੇ, ਆਇਆ ਯਾਦ?
ਆ ਗਿਆ, ਮੇਰੇ ਕੋਲ ਹੀ ਆ। ਯਾਰ, ਐਸੇ ਖੰਭੇ ਨਾਲ ਢੂਹ ਲਾਈ ਬੈਠਾ ਸੀਗਾ ਉਹ।
ਕਿੱਥੇ ਗਿਆ ਹੋਣਾ?
ਹੁਣ ਤੱਕ ਤਾਂ ਉਹ ਕੋਠੀ ਕੁੱਠੀ ਪਾ ਕੇ ਵੀ ਸੈੱਟ ਹੋ ਗਿਆ ਹੋਣਾ।
ਯਾਰ, ਆਪਣੇ ਮੁਲਕ ਦੀ ਟਿਕਟ ਆ ਉਹ, ਉਹਦੇ ਪੈਸੇ ਉੱਥੇ ਮਿਲਣੇ ਆ, ਇੱਥੇ ਥੋੜੀ ਮਿਲਣੇ ਆ ਯਾਰ।
ਮੈਨੂੰ ਤੇਰੀ ਇਹ ਸਮਝ ਨਹੀਂ ਆਉਂਦੀ, ਤੂੰ ਉਹਨੂੰ ਜਾਕਟ ਦਿੱਤੀ ਕਿਉਂ? ਹਾਲਤ ਤੇਰੀ ਆਪਦੀ ਮੰਗ ਕੇ ਪਾਉਣ ਵਾਲੀ ਹੈ, ਤੂੰ ਲੋਕਾਂ ਨੂੰ ਵੰਡਦਾ ਫਿਰਦਾ।
ਮੈਂ ਮੁੱਕਾ ਮਾਰਨਾ ਤੇਰੇ ਦੰਦਾਂ ਤੇ।
ਗੁੱਲੀ, ਉਹ ਜਾਣ ਲੱਗ ਰਿਹਾ ਭਿਖਾਰੀ ਵਰਗਾ ਬੰਦਾ।
ਓਏ ਹਾਂ, ਉਹ ਜਾਂਦਾ, ਆ ਜਾਓ। ਓਏ ਉਹ ਨਹੀਂ ਆ। ਉਹ ਡਰ ਨਾ ਬਾਈ, ਕੁਛ ਨਹੀਂ ਕਹਿੰਦੇ।
ਓ ਯਾਰ, ਉਹ ਕਿਸੇ ਨੂੰ ਯਾਦ ਆ ਉਹਨੇ ਹੋਰ ਪਾਇਆ ਕੀ ਹੋਇਆ ਸੀ ਉਦਣ?
ਤੇਰੀ ਜੈਕਟ।
ਓਏ, ਉਹ ਤੋਂ ਬਿਨਾਂ ਪੁੱਛ ਰਿਹਾ ਯਾਰ।
ਆ ਸਾਰੇ ਭਿਖਾਰੀ ਆ, ਇਹਨਾਂ ਨੂੰ ਪੁੱਛ ਲਓ।
ਇਹ ਭਿਖਾਰੀ ਨੇ?
ਭਾਜੀ, ਇਹਨਾਂ 'ਚ ਤਾਂ ਕੋਈ ਹੈ ਨਹੀਂ। ਜੇ ਇਹਨਾਂ ਤੋਂ ਕਿਸੇ ਹੋਰ ਭਿਖਾਰੀ ਬਾਰੇ ਪੁੱਛਣਾ ਹੋਵੇ, ਤੁਸੀਂ ਪੁੱਛ ਦੋਗੇ ਮਾੜਾ ਜਿਹਾ?
ਮੈਂ ਕੰਮ ਤੇ ਪਹੁੰਚਣਾ ਆ, ਮੈਂ ਲੇਟ ਹੋ ਰਿਹਾ।
ਚਲੋ ਯਾਰ, ਆਪੇ ਪੁੱਛ ਲਿਆਂਗੇ। ਚਲੋ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਤੂੰ ਪੁੱਛ ਇਹਨੂੰ ਟਿਕਾ ਕੇ ਯਾਰ।
ਹੈਲੋ।
Hello.
ਅਸੀਂ ਪੰਜਾਬੋਂ, India, India.
You're from India?
ਹਾਂ, ਅਸੀਂ ਪੰਜਾਬੀ ਗਾਇਕ ਆ, ਜਿਵੇਂ ਗੁਰਦਾਸ ਮਾਣਕ, ਕੁਲਦੀਪ ਮਾਣਕ।
ਕਰਤਾਰ ਰਮਲਾ, ਮੁਹੰਮਦ ਸਦੀਕ। ਮੈਨੂੰ ਲੱਗਦਾ ਐ ਨਹੀਂ ਇਹਨੂੰ ਸਮਝ ਆਉਣੀ, ਆਪਾਂ ਗਾ ਕੇ ਦੱਸੀਏ ਵੀ ਆਪਾਂ ਕੌਣ ਆ।
ਸੁਰ ਲਾ, ਸੁਰ ਲਾ।
ਫਿਲਮਾਂ ਦੇਖਣੀਆਂ ਮੈਂ, VCR ਮੰਗਾ ਦੇ ਵੇ, VCR ਮੰਗਾ ਦੇ ਵੇ।
You're a singer.
ਉਹ ਸਮਝ ਗਿਆ, ਸਮਝ ਗਿਆ, ਪਤਾ ਲੱਗ ਗਿਆ।
मैंने ना तुम्हारे फैमिली मेंबर को अपनी जैकेट दी थी, वो मेरी जैकेट लेके तीतर हो गया।
What?
ਇਹ ਸਮਝ ਨਹੀਂ ਰਿਹਾ।
ਇਹਨੂੰ ਕਰਕੇ ਦਿਖਾਉਣੇ ਆ। ਬੱਗੇ, ਥੱਲੇ ਬੈਠੇ ਨੂੰ ਭਿਖਾਰੀ ਬਣ ਕੇ ਦਿਖਾ। ਹਾਂ। ਇਹ your family member.
Huh? He's not.
ਓ ਯਾਰ, ਤੂੰ ਸੱਤੇ ਆਪਣੀ ਜੈਕਟ ਪਾ ਇਹਦੇ ਤੇ, ਇਹਨੂੰ ਹਰ ਗੱਲ ਸਮਝਾਉਣੀ ਪੈਣੀ ਹੈ। ऐसे ही मैंने तुम्हारे फैमिली मेंबर को जैकेट डाली थी, वो मेरी जैकेट लेके तीतर हो गया।
I'm sorry, I don't understand.
ਯਾਰ ਬੱਗਿਆ, ਜੈਕਟ ਲੈ ਕੇ ਤੂੰ ਭੱਜ ਜਾ, ਫਿਰ ਸਮਝੂਗਾ ਇਹ।
ਯਾਰ, ਮੈਂ ਉਹੀ ਨਾ ਕਿਤੇ ਗਵਾਚ ਜਾਂ।
ਉਹ ਕਿਧਰੇ ਨਹੀਂ ਗਵਾਚਦਾ, ਤੂੰ ਜਾ ਯਾਰ।
ਜਾ ਭੱਜ ਜਾ।
जैसे ये भागा है ना, ऐसे ही तुम्हारा फैमिली मेंबर मेरी जैकेट लेके भागा है।
What are you saying? I don't understand.
Understand?
ਸਮਝ ਗਿਆ।
ਭਾਜੀ, ਸਮਝ ਕੇ ਤਾਂ ਦੱਸੋ ਮੇਰੀ ਜੈਕਟ ਵਾਲਾ ਕਿੱਥੇ ਆ?
You're getting me really irritated here, man. Just go away.
Thank you. ਮੇਰੀ jacket.
Go away. Just go.